ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਸਭ ਤੋਂ ਪਹਿਲਾਂ ਬਸੰਤ ਪੰਚਮੀ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਅੱਜ ਬਸੰਤ ਦੇ ਮੌਕੇ ਤੇ ਅਸੀਂ ਬਣਾਵਾਂਗੇ ਪੀਲੇ ਮਿੱਠੇ ਚੌਲ ਤੇ ਇਹ ਚੌਲ ਮੈਂ ਕੂਕਰ ਵਿੱਚ ਬਣਾ ਕੇ ਤਿਆਰ ਕਰਾਂਗੀ। ਦੇਖੋ ਕਿਵੇਂ ਖਿਲੇ ਖਿਲੇ ਚੌਲ ਬਣੇ ਨੇ ਤੇ ਇਹਨਾਂ ਚੌਲਾਂ ਨੂੰ ਤੁਸੀਂ ਕਦੇ ਵੀ ਬਣਾ ਕੇ ਖਾ ਸਕਦੇ ਹੋ, ਜਦੋਂ ਵੀ ਤੁਹਾਡਾ ਮਿੱਠਾ ਖਾਣ ਦਾ ਦਿਲ ਕਰੇ ਉਦੋਂ ਵੀ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ। ਤੇ ਚਲੋ ਫਿਰ ਰੈਸਪੀ ਸ਼ੁਰੂ ਕਰਦੇ ਹਾਂ। ਤੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ ਮਿੱਠੇ ਚੌਲ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਥੇ ਚੌਲਾਂ ਨੂੰ ਭਿਓ ਕੇ ਰੱਖਾਂਗੇ। ਇੱਥੇ ਮੈਂ ਇੱਕ ਗਲਾਸ ਬਾਸਮਤੀ ਚੌਲ ਲਏ ਨੇ ਤੇ ਇਹਨਾਂ ਨੂੰ ਚਾਰ ਪੰਜ ਵਾਰੀ ਸਾਫ਼ ਪਾਣੀ ਨਾਲ ਧੋ ਕੇ ਅੱਧੇ ਪੌਣੇ ਘੰਟੇ ਵਾਸਤੇ ਪਾਣੀ ਵਿੱਚ ਭਿਓ ਕੇ ਰੱਖ ਦਾਂਗੇ ਤਾਂ ਕਿ ਚੰਗੀ ਤਰ੍ਹਾਂ ਫੁੱਲ ਜਾਣ। ਉਦੋਂ ਤੱਕ ਅਸੀਂ ਡਰਾਈ ਫਰੂਟਸ ਕੱਟ ਲਾਂਗੇ ਜਿਹੜੇ ਅਸੀਂ ਇਹਦੇ ਵਿੱਚ ਪਾਣੇ ਨੇ। ਅੱਧਾ ਘੰਟਾ ਹੋ ਗਿਆ ਹੈ ਚੌਲਾਂ ਨੂੰ ਭਿਓਇਆ। ਹੁਣ ਅਸੀਂ ਚੌਲ ਬਣਾਉਣ ਦੀ ਤਿਆਰੀ ਕਰਦੇ ਹਾਂ। ਇੱਕ ਵੱਡਾ ਚਮਚ ਲਵਾਂਗੇ ਦੇਸੀ ਘਿਓ ਦਾ। ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਹੁਣ ਇਹਦੇ ਵਿੱਚ ਪਾ ਦਾਂਗੇ ਚਾਰ ਲੌਂਗ ਤੇ ਥੋੜ੍ਹੀਆਂ ਜਿਹੀਆਂ ਇੱਥੇ ਮੈਂ ਮੋਟੀਆਂ ਇਲਾਚੀਆਂ ਦੇ ਦਾਣੇ ਕੱਢੇ ਨੇ, ਉਹ ਪਾ ਦਾਂਗੇ। ਦੋ ਤਿੰਨ ਸੈਕਿੰਡਸ ਵਾਸਤੇ ਇਹਨਾਂ ਨੂੰ ਫਰਾਈ ਕਰਕੇ ਹੁਣ ਇਹਦੇ ਵਿੱਚ ਡਰਾਈ ਫਰੂਟਸ ਐਡ ਕਰ ਦਾਂਗੇ। ਇੱਥੇ ਮੈਂ ਕਾਜੂ ਤੇ ਬਦਾਮ ਨੂੰ ਅੱਧ ਵਿੱਚੋਂ ਕੱਟ ਲਿਆ ਹੈ ਤੇ ਇੱਥੇ ਆਪਾਂ ਖੋਪਾ ਲਿਆ ਆ, ਖੋਪੇ ਨੂੰ ਥੋੜ੍ਹੇ ਲੰਬੇ ਲੰਬੇ ਪੀਸਾਂ ਵਿੱਚ ਕੱਟ ਲਾਂਗੇ, ਉਹ ਇਹਦੇ ਵਿੱਚ ਪਾ ਦਾਂਗੇ। ਇਹਨਾਂ ਨੂੰ ਥੋੜ੍ਹਾ ਜਿਹਾ ਬਰਾਊਨ ਕਰਾਂਗੇ, ਜ਼ਿਆਦਾ ਨਹੀਂ ਕਲਰ ਇਹਦਾ ਚੇਂਜ ਕਰਨਾ। ਇੱਕ ਮਿੰਟ ਵਾਸਤੇ ਲੋ ਫਲੇਮ ਤੇ ਅਸੀਂ ਡਰਾਈ ਫਰੂਟਸ ਨੂੰ ਫਰਾਈ ਕਰ ਲਿਆ ਹੈ। ਹੁਣ ਇਹਦੇ ਵਿੱਚ ਪਾਣੀ ਪਾਵਾਂਗੇ। ਇੱਕ ਗਲਾਸ ਮੈਂ ਚੌਲਾਂ ਦਾ ਲਿਆ ਸੀ, ਉਸ ਹਿਸਾਬ ਨਾਲ ਅਸੀਂ ਇਹਦੇ ਵਿੱਚ ਇੱਕ ਗਲਾਸ ਤੇ ਇੱਕ ਗਲਾਸ ਦਾ ਚੌਥਾ ਹਿੱਸਾ ਪਾਣੀ ਪਾਵਾਂਗੇ। ਇੱਕ ਗਲਾਸ ਮੈਂ ਪਾਣੀ ਪਾ ਲਿਆ ਤੇ ਇਹ ਦੇਖੋ ਇੱਥੇ ਅਸੀਂ ਅੱਧੇ ਗਲਾਸ ਤੋਂ ਥੋੜ੍ਹਾ ਜਿਹਾ ਘੱਟ ਪਾਣੀ ਪਾਵਾਂਗੇ। ਪਾਣੀ ਨੂੰ ਰਿੱਝਣ ਦੇਵਾਂਗੇ ਤੇ ਹੁਣ ਐਡ ਕਰਾਂਗੇ ਇਹਦੇ ਵਿੱਚ ਚੀਨੀ। ਚੀਨੀ ਆਪਾਂ ਪਾਵਾਂਗੇ ਇੱਕ ਗਲਾਸ ਤੋਂ ਥੋੜ੍ਹੀ ਜਿਹੀ ਘੱਟ, ਜਿੰਨੇ ਚੌਲ ਲਏ ਨੇ ਉਨੀ ਚੀਨੀ ਨਹੀਂ ਪਾਣੀ, ਮਿੱਠਾ ਤੇਜ਼ ਹੋ ਜਾਏਗਾ। ਥੋੜ੍ਹੀ ਜਿਹੀ ਘੱਟ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਅਸੀਂ ਰਿੱਝਣ ਦੇਵਾਂਗੇ। ਤੇ ਹੁਣ ਇਹਦੇ ਵਿੱਚ ਫੂਡ ਕਲਰ ਐਡ ਕਰਾਂਗੇ। ਇੱਥੇ ਮੈਂ ਥੋੜ੍ਹਾ ਜਿਹਾ ਰੈੱਡ ਕਲਰ ਲਿਆ ਆ ਤੇ ਰੈੱਡ ਨਾਲੋਂ ਥੋੜ੍ਹਾ ਜਿਹਾ ਯੈਲੋ ਕਲਰ ਅਸੀਂ ਜ਼ਿਆਦਾ ਲਵਾਂਗੇ। ਥੋੜ੍ਹਾ ਪਾਣੀ ਪਾ ਕੇ ਮਿਕਸ ਕਰ ਲਾਂਗੇ ਤੇ ਇਹਨੂੰ ਇਹਦੇ ਵਿੱਚ ਪਾ ਦਾਂਗੇ। ਤੁਸੀਂ ਚਾਹੋ ਤੇ ਸਿਰਫ ਯੈਲੋ ਕਲਰ ਨਾਲ ਵੀ ਇਹ ਚੌਲ ਬਣਾ ਸਕਦੇ ਹੋ। ਇੱਕ ਛੋਟਾ ਚਮਚ ਪਾ ਦਾਂਗੇ ਇਲਾਇਚੀ ਦਾ ਪਾਊਡਰ। ਇੱਕ ਵਾਰੀ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਹੁਣ ਜਿਹੜੇ ਅਸੀਂ ਚੌਲ ਭਿਓ ਕੇ ਰੱਖੇ ਸੀ ਉਹਨਾਂ ਦਾ ਪਾਣੀ ਕੱਢ ਦਾਂਗੇ, ਸਾਰੇ ਚੌਲ ਇਹਦੇ ਵਿੱਚ ਪਾ ਦਾਂਗੇ। ਇੱਕ ਵਾਰੀ ਦੁਬਾਰਾ ਮਿਕਸ ਕਰਾਂਗੇ।
ਤੇ ਹੁਣ ਕੂਕਰ ਦਾ ਢੱਕਣ ਲਗਾ ਕੇ ਅਸੀਂ ਇਹਨੂੰ ਇੱਕ ਵਿਸਲ ਆਉਣ ਤੱਕ ਪਕਾਵਾਂਗੇ। ਗੈਸ ਦੀ ਫਲੇਮ ਨੂੰ ਮੀਡੀਅਮ ਰੱਖਾਂਗੇ, ਫੁੱਲ ਗੈਸ ਤੇ ਵਿਸਲ ਨਹੀਂ ਲਵਾਣੀ। ਇੱਥੇ ਇੱਕ ਵਿਸਲ ਆ ਗਈ ਹੈ। ਉਸ ਤੋਂ ਬਾਅਦ 'ਚ ਅਸੀਂ ਇਹਨਾਂ ਨੂੰ ਬਿਲਕੁਲ ਗੈਸ ਦੀ ਫਲੇਮ ਨੂੰ ਲੋ ਕਰ ਦਾਂਗੇ ਤੇ ਅੱਠ ਤੋਂ ਦਸ ਮਿੰਟ ਲਈ ਚੌਲਾਂ ਨੂੰ ਹੋਰ ਪਕਾਵਾਂਗੇ। ਯਾਦ ਰੱਖਣਾ ਆ, ਵਿਸਲ ਨਹੀਂ ਆਉਣ ਦੇਣੀ ਦੁਬਾਰਾ, ਗੈਸ ਦੀ ਫਲੇਮ ਬਿਲਕੁਲ ਲੋ ਕਰ ਦੇਣੀ ਹੈ। ਉਸ ਤੋਂ ਬਾਅਦ ਗੈਸ ਬੰਦ ਕਰ ਦਾਂਗੇ ਤੇ ਸਟੀਮ ਨੂੰ ਆਪਣੇ ਆਪ ਹੀ ਨਿਕਲਣ ਦੇਵਾਂਗੇ। ਇੱਥੇ ਸਾਰੀ ਸਟੀਮ ਕੂਕਰ ਦੀ ਨਿਕਲ ਗਈ ਹੈ। ਹੁਣ ਅਸੀਂ ਇਹਨਾਂ ਨੂੰ ਚੈੱਕ ਕਰਾਂਗੇ। ਹਲਕੇ ਹੱਥਾਂ ਨਾਲ ਪਲਟੇ ਨਾਲ ਸਾਈਡ ਤੋਂ ਚੁੱਕ ਕੇ ਦੇਖਾਂਗੇ। ਇਹ ਦੇਖੋ, ਚੌਲ ਸੌਫਟ ਹੋ ਗਏ ਨੇ। ਚੌਲ ਸਾਡੇ ਬਿਲਕੁਲ ਬਣ ਕੇ ਤਿਆਰ ਨੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਸੌਗੀ, ਥੋੜ੍ਹੀ ਜਿਹੀ ਸੌਗੀ ਪਾ ਦਾਂਗੇ, ਇਹਨੂੰ ਅਸੀਂ ਫਰਾਈ ਨਹੀਂ ਕੀਤਾ ਸੀ। ਨਾਲ ਹੀ ਪਾ ਦਾਂਗੇ ਟੂਟੀ ਫਰੂਟੀ। ਟੂਟੀ ਫਰੂਟੀ ਬੱਚਿਆਂ ਨੂੰ ਬਹੁਤ ਪਸੰਦ ਆਉਂਦੀ ਹੈ, ਇਹ ਜ਼ਰੂਰ ਪਾਇਓ ਇਹਦੇ ਵਿੱਚ ਤੇ ਇਹਦੇ ਨਾਲ ਚੌਲ ਦੇਖਣ 'ਚ ਵੀ ਬਹੁਤ ਸੋਹਣੇ ਲੱਗਦੇ ਨੇ। ਈਵਨਲੀ ਇਹਨੂੰ ਫੈਲਾ ਦਾਂਗੇ ਉੱਪਰ ਤੇ ਪੰਜ ਮਿੰਟ ਵਾਸਤੇ ਅਸੀਂ ਕੂਕਰ ਤੇ ਢੱਕਣ ਦੇ ਕੇ ਉੱਦਾਂ ਹੀ ਰੱਖ ਦਾਂਗੇ, ਹੁਣ ਕੂਕਰ ਬੰਦ ਨਹੀਂ ਕਰਨਾ। ਪੰਜ ਮਿੰਟ ਹੋ ਗਏ ਨੇ, ਚੌਲਾਂ ਨੂੰ ਚੈੱਕ ਕਰਦੇ ਹਾਂ। ਇੱਥੇ ਅਸੀਂ ਟੂਟੀ ਫਰੂਟੀ ਤੇ ਸੌਗੀ ਲਾਸਟ ਤੇ ਪਾਈ ਹੈ। ਜੇ ਅਸੀਂ ਇਹਨਾਂ ਨੂੰ ਪਹਿਲਾਂ ਫਰਾਈ ਕਰਕੇ ਪਾਵਾਂਗੇ ਤਾਂ ਇਹ ਹਾਰਡ ਹੋ ਜਾਣਗੀਆਂ ਦੋਨੋਂ ਚੀਜ਼ਾਂ, ਇਸ ਲਈ ਲਾਸਟ ਤੇ ਐਡ ਕਰਾਂਗੇ। ਤੇ ਸਾਈਡ ਤੋਂ ਚੌਲਾਂ ਨੂੰ ਚੁੱਕਦੇ ਹੋਏ ਦੋਨਾਂ ਚੀਜ਼ਾਂ ਨੂੰ ਇਹਦੇ ਵਿੱਚ ਮਿਕਸ ਕਰ ਲਾਂਗੇ। ਬੜੇ ਹਲਕੇ ਹੱਥਾਂ ਨਾਲ ਹਿਲਾਉਣਾ ਆ ਚੌਲਾਂ ਨੂੰ। ਇਹ ਦੇਖੋ ਕਿੰਨੇ ਖਿਲੇ ਖਿਲੇ ਚੌਲ ਬਣੇ ਨੇ। ਤੇ ਹੁਣ ਅਸੀਂ ਸਰਵ ਕਰ ਲਾਂਗੇ ਇਹਨਾਂ ਚੌਲਾਂ ਨੂੰ। ਕੂਕਰ ਵਿੱਚ ਚੌਲ ਬਣਾਉਣਾ ਬਹੁਤ ਹੀ ਸੌਖਾ ਆ। ਅੱਜ ਬਸੰਤ ਪੰਚਮੀ ਹੈ, ਤੁਸੀਂ ਵੀ ਆਪਣੇ ਘਰ ਵਿੱਚ ਇਸੇ ਤਰੀਕੇ ਨਾਲ ਕੂਕਰ ਵਿੱਚ ਚੌਲ ਬਣਾਓ ਤੇ ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ ਕਿ ਤੁਹਾਡੇ ਚੌਲ ਕਿਵੇਂ ਦੇ ਬਣੇ। ਬਹੁਤ ਵਧੀਆ ਚੌਲ ਬਣਦੇ ਨੇ, ਜ਼ਰੂਰ ਇੱਕ ਵਾਰੀ ਇਸ ਤਰੀਕੇ ਨਾਲ ਟਰਾਈ ਕਰੋ। ਸਿਰਫ ਕੁਝ ਗੱਲਾਂ ਦਾ ਧਿਆਨ ਰੱਖ ਕੇ ਅਸੀਂ ਇਸੇ ਤਰ੍ਹਾਂ ਖਿਲੇ ਖਿਲੇ ਚੌਲ ਆਪਣੇ ਘਰ ਵਿੱਚ ਬਣਾ ਸਕਦੇ ਹਾਂ। ਤੇ ਜੇ ਰੈਸਪੀ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।